ਸਰ, ਕੀ ਮਾਮਲਾ ਜੀ?
ਮਾਮਲਾ ਕੀ ਹੈਗਾ?
ਇਹ ਜੀ ਜੰਗੀਰ ਕੌਰ ਨਾਂ ਦੀ ਇੱਕ ਮਲੋਟ ਦੀ ਰਹਿਣ ਵਾਲੀ ਲੇਡੀ ਸੀ। ਉਹਦਾ ਇਹਨਾਂ ਦਾ ਮਕਾਨ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਤਹਿਤ ਮਕਾਨ ਬਣਾਉਣ ਲਈ ਡੇਢ ਲੱਖ ਰੁਪਈਆ ਆਇਆ ਸੀ। ਇਹ ਜਿਹੜਾ ਕਲਰਕ ਸੁਰੇਸ਼ ਕੁਮਾਰ ਸੀ, ਉਹਦੀ ਸਾਰੀ ਪੇਮੈਂਟ ਹੋ ਗਈ ਸਤਾਈ ਜਨਵਰੀ ਨੂੰ। ਉਹਦੇ ਚੋਂ ਕਹਿੰਦਾ ਸੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ, ਤੇ ਜਿਹੜੀ ਪਹਿਲੀ ਕਿਸ਼ਤ ਅੱਜ ਵੀਹ ਹਜ਼ਾਰ ਰੁਪਏ ਲੈਂਦੇ ਨੂੰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਕਾਬੂ।
ਓਕੇ ਸਰ, ਰਿਮਾਂਡ ਕੋਈ?
ਕੋਈ ਰਿਮਾਂਡ?
ਹਾਂਜੀ, ਉਹ ਕੱਲ੍ਹ ਨੂੰ ਪੇਸ਼ ਕਰਾਂਗੇ।
Okay okay. Sir, ਕੀ ਮਾਮਲਾ ਜੀ?
ਮਾਮਲਾ ਕੀ ਹੈਗਾ?
ਇਹ ਜੀ ਜੰਗੀਰ ਕੌਰ ਨਾਂ ਦੀ ਇੱਕ ਮਲੋਟ ਦੀ ਰਹਿਣ ਵਾਲੀ ਲੇਡੀ ਸੀ। ਉਹਦਾ ਇਹਨਾਂ ਦਾ ਮਕਾਨ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਤਹਿਤ ਮਕਾਨ ਬਣਾਉਣ ਲਈ ਡੇਢ ਲੱਖ ਰੁਪਈਆ ਆਇਆ ਸੀ। ਇਹ ਜਿਹੜਾ ਕਲਰਕ ਸੁਰੇਸ਼ ਕੁਮਾਰ ਸੀ, ਉਹਦੀ ਸਾਰੀ ਪੇਮੈਂਟ ਹੋ ਗਈ ਸਤਾਈ ਜਨਵਰੀ ਨੂੰ। ਉਹਦੇ ਚੋਂ ਕਹਿੰਦਾ ਸੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ, ਤੇ ਜਿਹੜੀ ਪਹਿਲੀ ਕਿਸ਼ਤ ਅੱਜ ਵੀਹ ਹਜ਼ਾਰ ਰੁਪਏ ਲੈਂਦੇ ਨੂੰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਕਾਬੂ।
ਓਕੇ ਸਰ, ਰਿਮਾਂਡ ਕੋਈ?
ਕੋਈ ਰਿਮਾਂਡ?
ਹਾਂਜੀ, ਉਹ ਕੱਲ੍ਹ ਨੂੰ ਪੇਸ਼ ਕਰਾਂਗੇ।
Okay okay. Sir, ਕੀ ਮਾਮਲਾ ਜੀ?
ਮਾਮਲਾ ਕੀ ਹੈਗਾ?
ਇਹ ਜੀ ਜੰਗੀਰ ਕੌਰ ਨਾਂ ਦੀ ਇੱਕ ਮਲੋਟ ਦੀ ਰਹਿਣ ਵਾਲੀ ਲੇਡੀ ਸੀ। ਉਹਦਾ ਇਹਨਾਂ ਦਾ ਮਕਾਨ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਤਹਿਤ ਮਕਾਨ ਬਣਾਉਣ ਲਈ ਡੇਢ ਲੱਖ ਰੁਪਈਆ ਆਇਆ ਸੀ। ਇਹ ਜਿਹੜਾ ਕਲਰਕ ਸੁਰੇਸ਼ ਕੁਮਾਰ ਸੀ, ਉਹਦੀ ਸਾਰੀ ਪੇਮੈਂਟ ਹੋ ਗਈ ਸਤਾਈ ਜਨਵਰੀ ਨੂੰ। ਉਹਦੇ ਚੋਂ ਕਹਿੰਦਾ ਸੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ, ਤੇ ਜਿਹੜੀ ਪਹਿਲੀ ਕਿਸ਼ਤ ਅੱਜ ਵੀਹ ਹਜ਼ਾਰ ਰੁਪਏ ਲੈਂਦੇ ਨੂੰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਕਾਬੂ।
ਓਕੇ ਸਰ, ਰਿਮਾਂਡ ਕੋਈ?
ਕੋਈ ਰਿਮਾਂਡ?
ਹਾਂਜੀ, ਉਹ ਕੱਲ੍ਹ ਨੂੰ ਪੇਸ਼ ਕਰਾਂਗੇ।
Okay okay. Sir, ਕੀ ਮਾਮਲਾ ਜੀ?
ਮਾਮਲਾ ਕੀ ਹੈਗਾ?
ਇਹ ਜੀ ਜੰਗੀਰ ਕੌਰ ਨਾਂ ਦੀ ਇੱਕ ਮਲੋਟ ਦੀ ਰਹਿਣ ਵਾਲੀ ਲੇਡੀ ਸੀ। ਉਹਦਾ ਇਹਨਾਂ ਦਾ ਮਕਾਨ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਤਹਿਤ ਮਕਾਨ ਬਣਾਉਣ ਲਈ ਡੇਢ ਲੱਖ ਰੁਪਈਆ ਆਇਆ ਸੀ। ਇਹ ਜਿਹੜਾ ਕਲਰਕ ਸੁਰੇਸ਼ ਕੁਮਾਰ ਸੀ, ਉਹਦੀ ਸਾਰੀ ਪੇਮੈਂਟ ਹੋ ਗਈ ਸਤਾਈ ਜਨਵਰੀ ਨੂੰ। ਉਹਦੇ ਚੋਂ ਕਹਿੰਦਾ ਸੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ, ਤੇ ਜਿਹੜੀ ਪਹਿਲੀ ਕਿਸ਼ਤ ਅੱਜ ਵੀਹ ਹਜ਼ਾਰ ਰੁਪਏ ਲੈਂਦੇ ਨੂੰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਕਾਬੂ।
ਓਕੇ ਸਰ, ਰਿਮਾਂਡ ਕੋਈ?
ਕੋਈ ਰਿਮਾਂਡ?
ਹਾਂਜੀ, ਉਹ ਕੱਲ੍ਹ ਨੂੰ ਪੇਸ਼ ਕਰਾਂਗੇ।
Okay okay. Sir, ਕੀ ਮਾਮਲਾ ਜੀ?
ਮਾਮਲਾ ਕੀ ਹੈਗਾ?
ਇਹ ਜੀ ਜੰਗੀਰ ਕੌਰ ਨਾਂ ਦੀ ਇੱਕ ਮਲੋਟ ਦੀ ਰਹਿਣ ਵਾਲੀ ਲੇਡੀ ਸੀ। ਉਹਦਾ ਇਹਨਾਂ ਦਾ ਮਕਾਨ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਤਹਿਤ ਮਕਾਨ ਬਣਾਉਣ ਲਈ ਡੇਢ ਲੱਖ ਰੁਪਈਆ ਆਇਆ ਸੀ। ਇਹ ਜਿਹੜਾ ਕਲਰਕ ਸੁਰੇਸ਼ ਕੁਮਾਰ ਸੀ, ਉਹਦੀ ਸਾਰੀ ਪੇਮੈਂਟ ਹੋ ਗਈ ਸਤਾਈ ਜਨਵਰੀ ਨੂੰ। ਉਹਦੇ ਚੋਂ ਕਹਿੰਦਾ ਸੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ, ਤੇ ਜਿਹੜੀ ਪਹਿਲੀ ਕਿਸ਼ਤ ਅੱਜ ਵੀਹ ਹਜ਼ਾਰ ਰੁਪਏ ਲੈਂਦੇ ਨੂੰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਕਾਬੂ।
ਓਕੇ ਸਰ, ਰਿਮਾਂਡ ਕੋਈ?
ਕੋਈ ਰਿਮਾਂਡ?
ਹਾਂਜੀ, ਉਹ ਕੱਲ੍ਹ ਨੂੰ ਪੇਸ਼ ਕਰਾਂਗੇ।
Okay okay.
ਸਰ, ਕੀ ਮਾਮਲਾ ਜੀ?
ਮਾਮਲਾ ਕੀ ਹੈਗਾ?
ਇਹ ਜੀ ਜੰਗੀਰ ਕੌਰ ਨਾਂ ਦੀ ਇੱਕ ਮਲੋਟ ਦੀ ਰਹਿਣ ਵਾਲੀ ਲੇਡੀ ਸੀ। ਉਹਦਾ ਇਹਨਾਂ ਦਾ ਮਕਾਨ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਤਹਿਤ ਮਕਾਨ ਬਣਾਉਣ ਲਈ ਡੇਢ ਲੱਖ ਰੁਪਈਆ ਆਇਆ ਸੀ। ਇਹ ਜਿਹੜਾ ਕਲਰਕ ਸੁਰੇਸ਼ ਕੁਮਾਰ ਸੀ, ਉਹਦੀ ਸਾਰੀ ਪੇਮੈਂਟ ਹੋ ਗਈ ਸਤਾਈ ਜਨਵਰੀ ਨੂੰ। ਉਹਦੇ ਚੋਂ ਕਹਿੰਦਾ ਸੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ, ਤੇ ਜਿਹੜੀ ਪਹਿਲੀ ਕਿਸ਼ਤ ਅੱਜ ਵੀਹ ਹਜ਼ਾਰ ਰੁਪਏ ਲੈਂਦੇ ਨੂੰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਕਾਬੂ।
ਓਕੇ ਸਰ, ਰਿਮਾਂਡ ਕੋਈ?
ਕੋਈ ਰਿਮਾਂਡ?
ਹਾਂਜੀ, ਉਹ ਕੱਲ੍ਹ ਨੂੰ ਪੇਸ਼ ਕਰਾਂਗੇ।
ਓਕੇ ਓਕੇ ਸਰ, ਕੀ ਮਾਮਲਾ ਜੀ?
ਮਾਮਲਾ ਕੀ ਹੈਗਾ?
ਇਹ ਜੀ ਜੰਗੀਰ ਕੌਰ ਨਾਂ ਦੀ ਇੱਕ ਮਲੋਟ ਦੀ ਰਹਿਣ ਵਾਲੀ ਲੇਡੀ ਸੀ। ਉਹਦਾ ਇਹਨਾਂ ਦਾ ਮਕਾਨ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਤਹਿਤ ਮਕਾਨ ਬਣਾਉਣ ਲਈ ਡੇਢ ਲੱਖ ਰੁਪਈਆ ਆਇਆ ਸੀ। ਇਹ ਜਿਹੜਾ ਕਲਰਕ ਸੁਰੇਸ਼ ਕੁਮਾਰ ਸੀ, ਉਹਦੀ ਸਾਰੀ ਪੇਮੈਂਟ ਹੋ ਗਈ ਸਤਾਈ ਜਨਵਰੀ ਨੂੰ। ਉਹਦੇ ਚੋਂ ਕਹਿੰਦਾ ਸੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ, ਤੇ ਜਿਹੜੀ ਪਹਿਲੀ ਕਿਸ਼ਤ ਅੱਜ ਵੀਹ ਹਜ਼ਾਰ ਰੁਪਏ ਲੈਂਦੇ ਨੂੰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਕਾਬੂ।
ਓਕੇ ਸਰ, ਰਿਮਾਂਡ ਕੋਈ?
ਕੋਈ ਰਿਮਾਂਡ?
ਹਾਂਜੀ, ਉਹ ਕੱਲ੍ਹ ਨੂੰ ਪੇਸ਼ ਕਰਾਂਗੇ।
Okay okay.